ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਹੈ ਇਸਤਰੀ ਲਿੰਗ ਨਾਮ ਈ-ਅੰਤ। ਇਹ ਸ਼ਬਦ ਲਿਖੇ ਨੇ, ਇਹ ਨਾਮ ਲਿਖੇ ਨੇ, ਇਹ ਸਾਰੇ ਜਿਹੜੇ ਹੈ ਉਹ ਇਸਤਰੀ ਲਿੰਗ ਨੇ। ਇਹਨਾਂ ਦੀ ਆਪਾਂ ਇਹਨਾਂ ਪੰਕਤੀਆਂ ਦੀ ਵਿਚਾਰ ਕਰਨੀ ਹੈ। ਸੋ ਆਪਾਂ ਇਹਨਾਂ ਦੀ ਵਿਚਾਰ ਕਰਦੇ ਹਾਂ। ਪਹਿਲਾਂ ਹੈ, ਸਾਜਨ ਚੱਲੇ ਪਿਆਰਿਆ ਕਿਉ ਮੇਲਾ ਹੋਈ। ਜੇ ਗੁਣ ਹੋਵੈ ਗੰਠੜੀ, ਗੰਠੜੀਐ, ਗੰਠੜੀ ਜਿਹੜਾ ਆਹ ਹੈ ਨਾ ਬਿਹਾਰੀ ਲੱਗੀ, ਇਹ ਕੀ ਹੈ? ਇਹ ਬਿਹਾਰੀ ਜਿਹੜੀ ਹੈ, ਇਹਦੀ ਅਧਿਕਰਨ ਕਾਰਕ ਦੀ ਨਿਸ਼ਾਨੀ ਆ, ਚਿੰਨ੍ਹ ਹੈ। ਉਹ ਕੀ ਹੁੰਦਾ? ਗੰਠੜੀ ਵਿੱਚ, ਗੰਠੜੀ ਵਿੱਚ, ਗੰਠੜੀਏ ਜਾਂ ਗੰਠੜੀ ਵਿੱਚ ਮੇਲੇਗਾ ਸੋਈ। ਜੇ ਗੁਣ ਹੋਵੇ ਗੰਠੜੀ, ਜੇ ਤੁਹਾਡੀ ਗੰਠੜੀ ਦੇ ਵਿੱਚ ਗੁਣ ਹਨ, ਉਸ ਪਰਮਾਤਮਾ ਦੇ ਗੁਣ ਦਿੱਤੇ ਹੋਏ, ਪਰਮਾਤਮਾ ਵਾਲੇ ਗੁਣ ਤੁਹਾਡੇ ਅੰਦਰ ਹੈ, ਤਾਂ ਤੁਹਾਨੂੰ ਮੇਲੇਗਾ ਸੋਈ, ਉਹ ਆਪ ਹੀ ਮੇਲ ਲਏਗਾ। ਸੋ ਬਿਹਾਰੀ ਜਿਹੜੀ ਹੈ, ਉਹ ਅਧਿਕਰਨ ਕਾਰਕ ਇੱਕ ਵਚਨ ਦੀ ਨਿਸ਼ਾਨੀ ਹੈ। ਜਿਵੇਂ ਕਿ ਆਪਾਂ ਇਸ ਚਾਰਟ ਤੋਂ ਪਤਾ ਲੱਗਦਾ ਹੈ, ਆਹ ਪਿਆ ਅਧਿਕਰਨ ਕਾਰਕ ਔਰ ਸਿਹਾਰੀ ਲਾਮ ਤੇ ਆ ਥੱਲੇ ਬਿਹਾਰੀ ਵੀ ਹੈ। ਆਹ ਜਿਹੜੀ ਬਿਹਾਰੀ ਹੈ, ਉਹ ਕੀ ਹੈ? ਅਧਿਕਰਨ ਕਾਰਕ ਇੱਕ ਵਚਨ ਦੀ ਨਿਸ਼ਾਨੀ ਆ। ਇਹ ਜਿਹਦਾ ਮਤਲਬ ਹੁੰਦਾ ਵਿੱਚ, ਜਿਹਦਾ ਮਤਲਬ ਕੀ ਹੁੰਦਾ? ਵਿੱਚ, ਗੰਠੜੀ ਵਿੱਚ। ਅੱਗੇ ਹੈ, ਪਿਰ ਉੱਚੜੀਏ ਮਾੜੜੀਏ। ਆਹ ਮਾੜੜੀ ਕੀ ਹੈ? ਮਹਿਲ। ਤੇ ੜੀ ਜਿਹੜੀ ਹੈ, ਇਹ ਬਿਹਾਰੀ ਹੈ, ਇਹਦਾ ਮਤਲਬ ਹੈ ਵਿੱਚ। ਇਹ ਅਧਿਕਰਨ ਕਾਰਕ ਹੈ, ਮਤਲਬ ਮਹਿਲ ਹੈ, ਇਹ ਮਹਿਲ ਹੈ, ਮਹਿਲ ਵਿੱਚ। ਉੱਚੇ ਸੋਹਣੇ ਸੋਹਣੇ ਮਹਿਲ ਦੇ ਵਿੱਚ ਪਿਰ, ਉੱਚੇ ਸੋਹਣੇ ਮਹਿਲ ਦੇ ਵਿੱਚ ਵਸਦਾ ਹੈ। ਤਿਹ ਲੋਕ ਸਿਰ ਤਾਜਾ ਰਾਮ, ਤਿੰਨਾਂ ਲੋਕਾਂ ਦਾ ਉਹ ਸਿਰਤਾਜ ਹੈ। ਸਾਧਨ ਆਸਾ ਚਿੱਤ ਕਰੇ, ਸਾਧਨ ਧਨ ਜਿਹੜੀ ਹੈ ਇਸਤਰੀ, ਉਹ ਆਸਾ ਚਿੱਤ ਵਿੱਚ ਕਰੇ, ਕਰਦੀ ਹੈ ਰਾਮ ਰਾਜਾ। ਹਰ ਪ੍ਰਭ ਸੇਜੜੀ, ਹੁਣ ਸੇਜੜੀ ਵਿੱਚ ਨਹੀਂ ਆਊਗਾ, ਸੇਜੜੀ ਉੱਤੇ ਆ ਗਿਆ। ਹਰ ਪ੍ਰਭ ਸੇਜੜੀ ਵਿੱਚ ਹੈ ਜਾਂ ਉੱਤੇ ਹੈ, ਅਧਿਕਰਨ ਕਾਰਕ ਦੀ ਇਹ ਨਿਸ਼ਾਨੀ ਹੈ ਸਿਹਾਰੀ ਨਾਲ। ਇਹ ਆਪਾਂ ਬੜਾ ਵੱਡਾ ਵੀਡੀਓ ਬਣਾਈਆਂ ਹੋਈਆਂ ਇਸ ਦੀਆਂ, ਪਹਿਲਾਂ ਆ ਚੁੱਕੀਆਂ। ਸੇਜੜੀ, ਸੇਜੜੀਏ ਆਏ। ਅੱਗੇ ਫਰੀਦਾ ਗਲੀ, ਇਹ ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇ। ਫਰੀਦਾ, ਇਹ ਗਲੀ ਹੈ, ਗਲੀ ਵਿੱਚ ਚਿੱਕੜ, ਗਲੀ ਵਿੱਚ, ਇਹ ਵਿੱਚ ਆ ਗਿਆ। ਗਲੀ ਵਿੱਚ ਅਧਿਕਰਨ ਕਾਰਕ ਦੀ ਨਿਸ਼ਾਨੀ ਹੈ ਬਿਹਾਰੀ, ਉਹਦਾ ਮਤਲਬ ਹੁੰਦਾ ਗਲੀ ਵਿੱਚ। ਗਲੀ ਵਿੱਚ ਚਿੱਕੜ ਦੂਰ ਕਰ, ਘਰ ਦੂਰ ਹੈ, ਨਾਲ ਪਿਆਰੇ ਨੇ, ਤੇ ਪਿਆਰੇ ਦੇ ਨਾਲ ਨੇ ਹੈ। ਇਹ ਗਲੀਆਂ ਨਹੀਂ ਹੈ, ਇਹ ਗਲੀ ਹੈ। ਗਲੀਏ, ਗਲੀ ਵਿੱਚ, ਗਲੀ ਵਿੱਚ। ਅੱਗੇ ਹੈ ਸੰਬੋਧਨ ਆ ਜਾਂਦਾ, ਨਿਰਗੁਣਵੰਤੜੀਏ। ਜਿਵੇਂ ਆਪਾਂ ਕਿਸੇ ਨੂੰ ਆਵਾਜ਼ ਮਾਰਦੇ ਹਾਂ, ਸੰਬੋਧਨ ਕਰਦੇ ਹਾਂ, ਇਹ ਆਪਾਂ ਨਿਰਗੁਣਵੰਤੜੀਏ ਨੂੰ ਸੰਬੋਧਨ ਕਰ ਰਹੇ ਨੇ, ਨਿਰਗੁਣਵੰਤੜੀਏ ਪਿਰ ਦੇਖ ਹਦੂਰੇ ਰਾਮ, ਪਿਰ ਨੂੰ ਦੇਖ ਹਦੂਰੇ, ਹਦੂਰੇ ਸਦਾ ਅੰਗ ਸੰਗ ਦੇਖ। ਉਹ ਪਾਸੇ ਨਹੀਂ ਹੈਗਾ, ਉਹ ਤੇਰੇ ਅੰਗ ਸੰਗ ਹੈ, ਉਹ ਤੂੰ ਵੇਖ ਉਹਨੂੰ, ਹਦੂਰੇ ਰਾਮ, ਵੇਖ ਹਦੂਰੇ ਰਾਮ। ਗੁਰਮੁਖ ਜਿਨੀ ਰਾਵਿਆ ਮੁਈਏ, ਇਹ ਮੁਈ ਇੱਕ ਹੈ, ਇੱਕ ਵਚਨ ਆਹ ਜਿਹੜਾ ਹੈ ਇਹ ਲੱਗਿਆ ਮੁਈ, ਮੁਈ, ਆਪਾਂ ਮੁਈ ਮਤਲਬ ਕਿ ਸੰਬੋਧਨ ਹੈ। ਗੁਰਮੁਖ ਜਿਨੀ ਰਾਵਿਆ ਮੁਈ, ਆਵਾਜ਼ ਮਾਰੀ ਮੁਈ। ਗੁਰਮੁਖ ਜਿਨੀ ਰਾਵਿਆ ਮੁਈ, ਪਿਰ ਰਵ ਰਿਹਾ ਭਰਪੂਰੇ ਰਾਮ। ਗੁਰਮੁਖ ਜਿਨੀ ਰਾਵਿਆ, ਜਿਨ੍ਹਾਂ ਨੇ ਰਾਵਿਆ ਉਸ ਨੂੰ, ਰਾਵਿਆ ਹੈ ਉਸ ਮਾਲਕ ਨੂੰ, ਗੁਰਮੁਖ ਰਾਹੀਂ, ਗੁਰੂ ਦੇ ਰਾਹੀਂ, ਗੁਰੂ ਦੇ ਰਾਹੀਂ ਉਹਨੂੰ ਰਾਵਿਆ ਹੈ। ਪਿਰ ਰਵ ਰਿਹਾ ਭਰਪੂਰੇ ਰਾਮ। ਫਿਰ ਉਸ ਮਨੁੱਖ ਨੂੰ ਪਿਰ ਜਿਹੜਾ ਹੈ ਉਹ ਕਿਉਂਕਿ ਸਾਰਿਆਂ ਥਾਂ ਤੇ ਪਰਵੇੜ ਕਰਦਾ, ਪ੍ਰਵੇਲ ਕਰਦਾ, ਉਹਨੂੰ ਵੀ ਦਿਸਣ ਲੱਗ ਜਾਂਦਾ ਹੈ, ਉਹ ਸਾਰੇ ਥਾਂ ਤੇ ਭਰਪੂਰ ਹੈ। ਆਵੋ ਮਿਲੋ ਸਹੇਲਿਓ, ਆਵੋ ਮਿਲੋ ਸਹੇਲਿਓ, ਮੇਰੇ ਲਾਲ ਜੀਓ। ਆਓ, ਤੁਸੀਂ ਆਓ ਤੇ ਮਿਲੋ, ਆਓ ਮਿਲੋ ਸਹੇਲੀ, ਸਹੇਲੀਓ, ਸਹੇਲਿਓ, ਆਓ ਮਿਲੋ ਸਹੇਲਿਓ, ਮੇਰੇ ਲਾਲ ਜੀਓ। ਹਰ ਹਰ ਰਾਮ ਆਰਾਧੇ ਰਾਮ, ਹਰ ਹਰ ਰਾਮ ਆਰਾਧੇ। ਆਪਾਂ ਹਰੀ ਦਾ ਨਾਮ ਆਰਾਧੀਏ। ਸਤ ਸੰਗਤ ਦੇ ਵਿੱਚ ਬਹਿ ਕੇ, ਸੰਗਤ ਦੇ ਵਿੱਚ ਬੈਠ ਕੇ ਉਹਨੂੰ ਆਰਾਧੀਏ, ਆਰਾਧੀਏ। ਅੱਗੇ ਸਾਧ ਸੰਗਤ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾਮ ਕੁਝ ਐਸੇ ਮਿਲਦੇ ਆ ਜੋ ਔਂਕੜ ਅੰਤ ਹੁੰਦੇ ਆ। ਇਹਨਾਂ ਨੂੰ ਕੋਈ ਔਂਕੜ ਨਹੀਂ ਲੱਗਿਆ ਹੁੰਦਾ। ਜਿਹੜੇ ਇਸਤਰੀ ਲਿੰਗ ਦੂਜੇ ਹੀ ਹੁੰਦੇ ਆ ਨਾ, ਇਹਨਾਂ ਨੂੰ ਕੋਈ ਔਂਕੜ ਨਹੀਂ ਲੱਗਿਆ ਹੁੰਦਾ, ਕਿਤੇ ਵੀ ਆਵੇ ਔਂਕੜ ਨਹੀਂ ਹੋਏਗਾ। ਪਰ ਕੁਛ ਲਫ਼ਜ਼ ਐਸੇ ਆ ਜਿਨ੍ਹਾਂ ਦੇ ਨਾਲ ਔਂਕੜ ਲੱਗਿਆ ਹੁੰਦਾ ਅਤੇ ਉਹ ਔਂਕੜ ਜਿਹੜਾ ਕਿਸੇ ਕਾਰਕ ਨਾਲ ਜਾਂ ਕਿਸੇ ਸੰਬੰਧਕ ਦੇ ਨਾਲ ਆਉਣ ਤੇ ਵੀ ਜਿਹੜਾ ਹੈ ਉਹ ਲਹਿੰਦਾ ਨਹੀਂ, ਉਹ ਨਹੀਂ ਲਹਿੰਦਾ, ਖਤਮ ਨਹੀਂ ਹੁੰਦਾ। ਉਹ ਉਹਦਾ ਆਪਦਾ ਹੀ ਔਂਕੜ ਹੁੰਦਾ, ਪਿੱਛੋਂ ਲੈ ਕੇ ਹੀ ਆਏ ਆ ਉਹ, ਇਸ ਕਰਕੇ ਉਵੇਂ ਦਾ ਉਵੇਂ ਹੀ ਰਹਿੰਦਾ, ਸੰਬੰਧਕਾਂ ਨਾਲ ਵੀ ਨਹੀਂ ਲਹਿੰਦਾ। ਪਰ ਕਰਨ ਤੇ ਅਧਿਕਰਨ, ਇਹਨਾਂ ਕਾਰਕਾਂ ਦੇ ਵਿੱਚ ਜਿਹੜਾ ਹੈ ਔਂਕੜ ਆ, ਉਹਦਾ ਦੁਲੈਂਕੜ ਬਣ ਜਾਂਦਾ, ਔਂਕੜ ਦਾ ਦੁਲੈਂਕੜ ਬਣ ਜਾਂਦਾ। ਕਰਨ ਕਾਰਕ ਤੇ ਅਧਿਕਰਨ ਕਾਰਕ। ਜਿਵੇਂ ਹੁਣ ਕਰਨ ਕਾਰਕ 'ਚ ਹੈ ਭਸ ਤੋਂ ਭਸੂ, ਭਸ ਦਾ ਮਤਲਬ ਇਹਦਾ ਨਾਲ ਹੈ, ਇਹਦਾ ਬਣ ਗਿਆ ਭਾਸੂ ਦੇ ਨਾਲ। ਖੰਡ, ਐ ਭਾਈ ਖੰਡ, ਖੰਡ ਨਾਲ, ਖੰਡ ਨਾਲ ਹੋ ਗਿਆ। ਖਾਕ ਖਾਕੂ, ਖਾਕ ਖਾਕ ਵਿੱਚ, ਖਾਕੂ ਖਾਕੂ ਵਿੱਚ, ਯਾਨੀ ਕਿ ਉਹ ਦੁਲੈਂਕੜੇ ਬਣ ਜਾਂਦੇ ਆ, ਦੁਲੈਂਕੜੇ ਉਹਦੇ ਬਣ ਜਾਂਦੇ ਆ। ਸੋ ਸਾਧ ਸੰਗਤ, ਇਹ ਔਂਕੜ ਨਹੀਂ ਉੱਡਦਾ। ਸੋ ਸਾਧ ਸੰਗਤ, ਇਹ ਸੀ ਅੱਜ ਦੀ ਵੀਡੀਓ। ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਨਵੇਂ ਵਿਸ਼ੇ ਤੇ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।